ਆਪਾਂ ਬਣਾ ਰਹੇ ਹਾਂ ਹੁਣ ਇੱਕ ਨਵੀਂ ਚੀਜ਼। ਲੋ ਜੀ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਇੱਕ ਚੀਜ਼ ਨਵੀਂ ਹੋਰ ਬਣਾ ਰਹੇ ਹਾਂ, ਉਹ ਹੈਗਾ ਸਰਪ੍ਰਾਈਜ਼ ਹੀ ਆ, ਅੱਗੇ ਅੱਗੇ ਬਣੀ ਜਾਊ, ਤੁਹਾਨੂੰ ਪਤਾ ਲੱਗੀ ਜਾਊ। ਤੇ ਉਹਦੇ ਲਈ ਤੁਹਾਨੂੰ ਅੱਗੇ ਅੱਗੇ ਬਲੌਗ ਦੇਖਣੇ ਪੈਣਗੇ, ਸਾਰੀ ਰੂਟੀਨ ਦੇ ਵਿੱਚ ਸਮਝਾਵਾਂਗੇ। ਲੋ ਜੀ, ਰੈਟ ਰੋਡ ਦੀ ਬਣਾ ਰਹੇ ਆਪਾਂ ਚਾਸੀ। ਇੱਕ ਸਾਈਡ ਦੀ ਕਟਿੰਗ ਹੋ ਗਈ ਪ੍ਰੋਪਰ, ਦੂਜੀ ਸਾਈਡ ਦੀ ਆਪਾਂ ਕਰਨੀ ਆ ਹੁਣ। ਅੱਜ ਹੋ ਸਕਦਾ ਆਪਾਂ ਚਾਸੀ ਖੜਵੇ। ਲੋ ਜੀ, ਆਹ ਲੈ ਲਈਆਂ ਰਕਾਬਾਂ ਆਪਾਂ ਇਹਦੇ ਵਿੱਚ ਸਾਰਾ। ਆਹ ਦੇਖੋ ਕਮਾਣੀਆਂ ਪਿੱਛੇ ਵਾਲੀਆਂ, ਫਰੰਟ ਵਾਲੀ ਦੇਖਿਓ ਆਪਾਂ ਕਿਵੇਂ ਪੁੱਠੀ ਕਰਕੇ ਪਾਉਣੀ ਆ, ਅੱਗੇ ਅੱਗੇ ਪਤਾ ਲੱਗੂ। ਆਹ ਆਪਾਂ ਕਰ ਲਈਆਂ ਬੈਕ ਵਾਲੀਆਂ ਸਾਰੀਆਂ। ਆਹ ਸਮਾਨ ਹੈ ਇਹਨਾਂ ਦਾ, ਰਕਾਬਾਂ ਰਕੂਬਾਂ, ਸਾਈਡਾਂ ਵਾਲੇ ਸਕੰਜੇ ਜੇ। ਲੋ ਜੀ, ਕਮਾਣੀਆਂ ਆਪਾਂ ਸੈੱਟ ਕਰਨ ਲੱਗਿਆ ਹੁਣ। ਚਾਸੀ ਬਣ ਗਈ, ਕੱਲ੍ਹ ਨੂੰ ਸਾਰੀ ਪ੍ਰੋਪਰ ਤਿਆਰ ਕਰ ਦਾਂਗੇ ਚਾਸੀ, ਇਹ ਫਿੱਟ ਕਰ ਦਾਂਗੇ ਉਹਦੇ ਉੱਤੇ। ਦੋਨੀ ਹਿੱਸੇ ਪਏ ਆ। ਤੇ ਆਹ ਆਪਾਂ ਇਹਨਾਂ ਦੀਆਂ ਪੱਤੀਆਂ ਲੈ ਕੇ ਆਏ ਆ, ਕਮਾਣੀਆਂ ਵਾਲੀਆਂ, ਪਟਿਆਂ ਵਾਲੀਆਂ, ਜਿਹੜੀਆਂ ਦੇਖੋ ਉਰੇ ਉੱਪਰ ਲੱਗਣਗੀਆਂ, ਉਰੇ ਲੱਗਣਗੀਆਂ। ਕਰਦੇ ਆ ਇਹਨੂੰ ਸਟਾਰਟ। ਤੇ ਬਸ ਇਹਦੇ ਤਾਂ ਚਾਸੀ ਦਾ ਹੀ ਮੈਂ ਆਣਾ, ਉਹ ਤੋਂ ਬਾਅਦ ਤਾਂ ਇਹਦਾ ਇੰਜਣ ਆ। ਆਪਣੇ ਟਰੈਕਟਰ ਦਾ ਵੀ ਆਪਾਂ ਪਲੇਟਫਾਰਮ ਦਾ ਕੰਮ ਕਰਨਾ ਸਾਰੇ। ਇਹਦਾ ਵੀ ਲੋਹਾ ਆਰਡਰ ਕੀਤਾ ਹੋਇਆ, ਆ ਜਾਊਗਾ ਬਸ, ਇਹਦਾ ਵੀ ਸਟਾਰਟ ਕਰਦੇ ਆ। ਬਾਕੀ ਦਾ ਰੈਡੀ ਆ ਇਹ ਸਾਰਾ, ਇਹੀ ਰਹਿੰਦਾ ਇਕੱਲਾ। ਤੇ ਇੱਕ ਰੇਸ ਆਪਾਂ ਜਿਹੜੀ ਇਹਦੇ ਪੈਰ 'ਚ ਲਿਆਉਣੀ ਆ, ਉਹ ਆਪਾਂ ਤਾਰ ਪਾ ਕੇ ਲੈ ਕੇ ਆਉਣੀ ਆ। ਇਹ ਵਾਲੀ ਰੇਸ ਵਧੀਆ ਨਹੀਂ ਹੈਗੀ। ਇਹ ਜਦੋਂ ਇਹਨੂੰ ਹੰਪ ਝਟਕਾ ਵੱਜਦਾ ਨਾ, ਤਾਂ ਇਹ ਵਾਪਸ ਮੁੜਦੀ ਆ, ਫਿਰ ਛੱਡੀ ਜਾਂਦੀ ਆ ਰੇਸ, ਝਟਕੇ ਜੇ ਮਾਰੀ ਜਾਂਦਾ। ਇੱਕ ਆਪਾਂ ਇਹਦਾ ਪੈਡਲ ਇੱਕ ਕਰਨਾ ਬ੍ਰੇਕਾਂ ਵਾਲਾ, ਬ੍ਰੇਕ ਘੱਟ ਲੱਗਦੇ ਆ, ਆਪਾਂ ਉਵੇਂ ਹੀ ਪਹਿਲਾਂ ਵਾਂਗੂ ਹੀ ਕਰਾਂਗੇ ਇੱਕੋ ਹੀ। ਤੇ ਬਾਕੀ ਲੁੱਕ ਚੈੱਕ ਕਰੋ ਟਰੈਕਟਰ ਦੀ ਹੁਣ। ਇਹਦੀ ਸ਼ੋਅ ਵੀ ਆਪਾਂ ਨੀਚੇ ਕਰਨੀ ਆ ਥੋੜ੍ਹੀ, ਸ਼ੋਅ ਬੁਰੀ ਲੱਗਦੀ ਆ, ਉੱਪਰ ਹੋ ਗਈ ਥੋੜ੍ਹੀ, ਇਹ ਵੀ ਆਪਾਂ ਨੀਚੇ ਕਰਨੀ ਆ, ਸਹੀ ਨਹੀਂ ਲੱਗੀ। ਦੇਖੋ ਕਿਵੇਂ ਉੱਚੀ ਲੱਗਦੀ ਆ। ਦੇਖਦੇ ਆ ਇਹਨੂੰ ਨਾਲ ਹੀ ਮਿਲਾਉਣੇ ਆ, ਜਿਹੜਾ ਰੇਡੀਏਟਰ ਆ ਉਹਨੂੰ ਨੀਚੇ ਕਰਦੇ ਆ, ਨੀਚੇ ਲਾ ਕੇ ਬਿਲਕੁਲ ਫਿਰ ਦੇਖਦੇ ਆ, ਨੀਚੇ ਕਰਦੇ ਆ। ਇਦਾਂ ਤਾਂ ਸਹੀ ਨਹੀਂ ਹੈਗੀ, ਕੰਮ ਔਖਾ ਇਦਾਂ ਦਾ। ਸ਼ੋਅ ਨੂੰ ਕਰਦੇ ਆ ਨੀਚੇ ਤੇ ਇਹਦੇ ਪਲੇਟਫਾਰਮ ਦਾ ਵੀ ਕੰਮ ਉਹ। ਬਾਕੀ ਆਪਣਾ ਜਿਹੜੀ ਰੈਟ ਰੋਡ ਜੀਪ ਆ, ਇਹਦਾ ਸਾਰਾ ਸਮਾਨ ਆ ਹੀ ਗਿਆ ਬਸ। ਫਿਲਹਾਲ ਤਾਂ ਇੰਜਨ ਔਰ ਗੇਅਰ ਹੀ ਰਹਿ ਗਿਆ ਹੁਣ ਤਾਂ। ਚਾਸੀ ਇਹਦੀ ਤੁਹਾਨੂੰ ਦਿਖਾਣੇ ਆ, ਉਹ ਵੀ ਬਣ ਚੁੱਕੀ ਆ ਥੋੜ੍ਹੀ, ਬਸ ਥੋੜ੍ਹੀ ਜਿਹੀ ਰਹਿੰਦੀ ਆ।
ਲੋ ਜੀ, ਕਮਾਨੀਆਂ ਕਰਤੀਆਂ, ਪਟੇ ਜਿਹੜੇ ਸਿੱਧੇ ਐਨ ਵਧੀਆ ਤਰੀਕੇ ਨਾਲ ਹੋ ਗਏ ਫਿੱਟ ਇਹ ਵੀ, ਤੇ ਚਾਸੀ ਦੀ ਇੱਕ ਸਾਈਡ ਵੀ ਬਣ ਗਈ ਆਪਣੀ। ਤੇ ਬਸ ਹੁਣ ਕਰਨ ਲੱਗੇ ਆ ਸਟਾਰਟ ਕੰਮ, ਬਸ ਫਿੱਟ ਕਰਦੇ ਆ, ਮੂਹਰਲਾ ਹਿੱਸਾ ਵੀ ਫਿੱਟ ਕਰਦੇ ਆ ਆਪਾਂ, ਤੇ ਉਹ ਤੋਂ ਬਾਅਦ ਰੈਡੀ ਆ। ਬਸ ਫਟਾਫਟ ਤਿਆਰ ਕਰਦੇ ਆ ਅੱਜ ਚਾਸੀ ਪੂਰੀ ਪ੍ਰੋਪਰ ਤਿਆਰ ਤਰੀਕੇ ਨਾਲ ਕਰਕੇ ਫਿੱਟ ਕਰਦੇ ਆ ਅੱਜ। ਲੋ ਜੀ, ਆਪਣੀ ਚਾਸੀ ਹੋ ਰਹੀ ਆ ਤਿਆਰ ਰੈਟਰੋ ਦੀ, ਰੈਟ ਰੋਡ ਜੀਪ ਦੀ। ਖੜਾ ਆਪਣਾ ਟਰੈਕਟਰ, ਇਸ ਰੈਟ ਰੋਡ ਦੀ ਤਿਆਰ ਹੋ ਰਹੀ ਆ ਚਾਸੀ। ਪਿਛਲਾ ਬਸ ਹਿੱਸਾ ਕਰਦੇ ਆ, ਮੂਹਰਲਾ ਵੀ ਕਰ ਲਾਂਗੇ ਸੈੱਟ। ਪੱਤੀਆਂ ਲਿਆਉਣੇ ਆ ਬਸ ਹੁਣ ਇਹਦੀਆਂ ਜਾ ਕੇ, ਉਹ ਤੋਂ ਬਾਅਦ ਕਰਦੇ ਆ ਇਹਨੂੰ ਸੈੱਟ। ਬਸ ਤਿਆਰ ਹੀ ਮੰਨ ਕੇ ਚੱਲੋ, ਥੋੜਾ ਹੀ ਕੰਮ ਰਹਿੰਦਾ ਬਸ, ਪੱਤੀਆਂ ਹੀ ਫਿੱਟ ਕਰਨੀਆਂ ਹੁਣ ਫਰੰਟ ਬੈਕ ਦੀਆਂ, ਤੋਂ ਬਾਅਦ ਰੈਡੀ ਆ। ਲੋ ਜੀ, ਪਿੱਛੋਂ ਤਾਂ ਹੋ ਗਈ ਤਿਆਰ ਸਾਰੀ, ਤੇ ਬਸ ਫਰੰਟ ਤੋਂ ਰਹਿ ਗਈ ਹੁਣ, ਇਹ ਵੀ ਕਰਦੇ ਆ। ਪਿੱਛੋਂ ਤਾਂ ਆਪਾਂ ਲਾ ਤੇ, ਬਸ ਇਹਦੇ ਇੱਕ ਉਰੇ ਲਾਵਾਂਗੇ ਆਪਾਂ ਪੈਰ। ਦੇਖਦੇ ਆ, ਇਹਦੀ ਕਮਾਣੀ ਆਪਾਂ ਥੱਲੇ ਹੀ ਕਰਦੇ ਆ, ਕਿਉਂਕਿ ਬਣਨੀ ਨਹੀਂ, ਗੱਲ ਬਣਨੀ ਜੀ ਨਹੀਂ ਹੈਗੀ, ਕਿਉਂਕਿ ਬਈ ਇਦਾਂ ਉੱਚੀ ਵੱਧ ਚਲੀ ਜਾਊਗੀ, ਇਦਾਂ ਬਹੁਤ ਉੱਚੀ ਚਲੀ ਜਾਊਗੀ, ਆਪਾਂ ਨੂੰ ਨੀਵੀਂ ਚਾਹੀਦੀ ਆ। ਦੇਖਦੇ ਆ, ਕਰਦੇ ਆ ਨੀਵੀਂ ਕਿਵੇਂ ਹੁੰਦੀ ਆ ਇਹਨੂੰ, ਨੀਵੀਂ ਕਰਦੇ ਆ ਆਪਾਂ, ਕੋਈ ਸਿਸਟਮ ਲਾ ਕੇ ਨੀਵੀਂ ਕਰਾਂਗੇ ਇਹਨੂੰ ਹੁਣ। ਲੋ ਜੀ, ਚਾਸੀ ਤਿਆਰ ਆ ਹੁਣ, ਬਸ ਫਰੰਟ ਵਾਲਾ ਹਿੱਸਾ ਜਿਹੜਾ ਫਿੱਟ ਕਰਨ ਲੱਗੇ ਆ ਆਪਾਂ। ਪਿੱਛੇ ਵਾਲਾ ਤਾਂ ਹੋ ਗਿਆ, ਬਸ ਇਹਦੀਆਂ ਪਿੱਛੇ ਵਾਲੀਆਂ ਪੱਤੀਆਂ ਰਹਿ ਗਈਆਂ। ਬਾਕੀ ਪਿੱਛੋਂ ਤਾਂ ਬਣ ਗਈ ਚਾਸੀ, ਫਰੰਟ ਵਾਲੀ ਰਹਿ ਗਈ ਹੁਣ। ਇਹ ਆਪਾਂ ਇਦਾਂ ਨਾ ਜੁਗਾੜ ਜਿਹਾ ਲਾ ਕੇ ਨੀਵੀਂ ਕਰਤੀ। ਦੇਖੋ, ਇਹ ਦੋਨਾਂ ਸਾਈਡ ਆਪਾਂ ਹਿੱਸਾ ਉੱਪਰ ਕਰ ਲਿਆ, ਕਿਉਂਕਿ ਮੈਕਸੀਮੋ ਦਾ ਹਿੱਸਾ ਲਾਇਆ ਆਪਾਂ, ਇਹ ਦੂਏ ਲੋਟ ਹੁੰਦਾ, ਹੁਣ ਆਪਾਂ ਦੂਜੀ ਤਰ੍ਹਾਂ ਕੀਤਾ। ਚਲੋ ਬਾਕੀ ਅੱਗੇ ਦੇਖਦੇ ਆ, ਕਰਦੇ ਆ। ਬਸ ਚਾਸੀ ਤੇ ਖੜਾ ਹੋ ਗਿਆ, ਫਿਰ ਇਹਦੇ ਪੁਰਾਣੇ ਸੈਕਿੰਡ ਹੈਂਡ ਜਿਹੇ ਟਾਇਰ ਲਿਆ ਕੇ ਪਾਵਾਂਗੇ ਹਾਥੀ ਵਾਲੇ ਹੀ, ਜਿਹੜੇ ਪਾਏ ਹੁੰਦੇ ਨੇ ਉਹੀ ਟੈਂਪਰੇਰੀ ਇਹਨੂੰ ਅੱਗੇ ਪਿੱਛੇ ਕਰਨ ਨੂੰ। ਤੇ ਉਹ ਤੋਂ ਬਾਅਦ ਆਪਾਂ ਫਿਰ ਲਿਆ ਕੇ ਪਾਵਾਂਗੇ ਐਂਡ ਦੇ ਵਿੱਚ ਨਵੇਂ ਟਾਇਰ, ਜਿਹੜੇ ਪੂਰੇ ਪ੍ਰੋਪਰ ਇਹਦੇ 'ਚ ਪਾਉਣੇ ਨੇ। ਦੇਖਿਓ ਮੌਨਸਟਰ, ਉਹ ਵੀ ਸਰਪ੍ਰਾਈਜ਼ ਆ, ਦੇਖਿਓ ਕਿਹੜੇ ਟਾਇਰ ਨੇ। ਬਸ ਇੱਕ ਵਾਰ ਆਹ ਹੋ ਜਾਵੇ, ਇਹਦੀ ਸਾਈਡਿੰਗ ਜੀ ਕਰਦੇ ਆ, ਦੇਖਦੇ ਆ ਇਹਨੂੰ ਵੱਢ ਕੇ, ਖਬਰਾਂ ਇਹ ਵੀ ਨੀਚੇ ਲਾਉਣਾ ਪਵੇ ਦੋਨਾਂ ਸਾਈਡਾਂ ਤੋਂ, ਇਹਨੂੰ ਨੀਚੇ ਲਾਉਣਾ ਪਵੇ ਆਪਾਂ ਨੂੰ ਉਰੋਂ ਹੀ। ਜਿਵੇਂ ਉਧਰ 6 ਇੰਚੀ ਦਾ ਏ, ਤਾਂ ਇੱਧਰ ਵੀ 6 ਇੰਚੀ ਤੇ ਲਿਆ ਕੇ ਲਾਉਣਾ ਪਵੇ, ਹਜੇ ਕੋਈ ਪਤਾ ਨਹੀਂ ਹੈਗਾ।
ਤੇ ਉਹ ਤੋਂ ਬਾਅਦ ਆਪਾਂ ਇਹਦੇ ਨਾ ਸਪੋਰਟਾਂ ਪਾਵਾਂਗੇ ਬਾਅਦ ਦੇ ਵਿੱਚ, ਹਜੇ ਨਹੀਂ ਪਾਉਂਦੇ, ਬਾਅਦ ਦੇ ਵਿੱਚ ਸਪੋਰਟਾਂ ਪਾਵਾਂਗੇ। ਸੈਟਿੰਗ ਕਰਕੇ ਗੱਭੇ ਜੇ ਨਾ ਸਪੋਰਟਾਂ ਪਾਵਾਂਗੇ। ਮੂਹਰੇ ਵੀ ਪਾਉਣੀ ਆ, ਇੱਥੇ ਵੀ ਪਾਉਣੀ ਆ। ਹਜੇ ਇੱਥੇ ਇੰਜਣ ਆਉਣਾ, ਮੈਂ ਕਹਿੰਦਾ ਉਰੇ ਤਾਂ ਆਪਾਂ ਇੰਜਣ ਤੋਂ ਬਾਅਦ ਹੀ ਜਿਹੜੀ ਕਰਾਂਗੇ ਸੈਟਿੰਗ ਜੀ। ਇੱਥੋਂ ਹਜੇ ਰਕਾਬਾਂ ਪਾ ਕੇ ਸਪੋਰਟ ਕਰਨੀ ਆ ਆਪਾਂ ਨੇ ਫਰੰਟ ਤੇ, ਜਿਹੜੇ ਹਿੱਸੇ ਨੂੰ ਸਪੋਰਟ ਦੇਣੀ ਆ। ਸਾਰਾ ਬਾਅਦ ਚੋਂ ਕਰਦੇ ਆ, ਕੋਈ ਨਾ, ਹੌਲੀ ਹੌਲੀ। ਫਰੰਟ ਤੇ ਕਮਾਣੀ ਦੇਣੀ ਆ ਇੱਕ ਪਟੇ, ਫਰੰਟ ਤੇ ਦਵਾਂਗੇ ਇਹਦੇ ਉਰੇ, ਤੇ ਬੈਕ ਤੇ ਨਹੀਂ ਦਿੰਦੇ, ਫਰੰਟ ਤੇ ਹੀ ਦਵਾਂਗੇ, ਉਹਦੇ ਨਾਲ ਪੈ ਜਾਣਾ ਫਰਕ। ਤੇ ਇੱਧਰ ਆਪਾਂ ਇੱਕ ਪਲੇਟ ਪਾ ਕੇ ਚਾਰ ਗਲੀਆਂ ਹੀ ਕਢਵਾ ਕੇ ਲੈ ਕੇ ਆਵਾਂਗੇ, ਉਹਦੇ ਵਿੱਚ ਪਲੇਟ ਪਾ ਕੇ ਉੱਪਰ ਹੀ ਪਲੇਟ ਲਗਾਵਾਂਗੇ, ਉਹਦੇ ਨਾਲ ਜਿਹੜਾ ਹਿੱਸਾ ਸੈੱਟ ਆਊਗਾ। ਲਓ ਜੀ, ਫਰੰਟ ਵਾਲਾ ਹਿੱਸਾ ਵੀ ਆਪਣਾ ਤਿਆਰ ਹੋ ਰਿਹਾ। ਫਰੰਟ ਵਾਲਾ ਹਿੱਸਾ ਹਾਂ, ਮੈਂ ਪਲੇਟ ਲਾਈ ਹੈ, ਇਹਦੇ ਵਿੱਚ ਐਂਡ ਲੱਗ ਜਾਣਗੇ, ਦੋ ਦੋ ਐਂਡ ਲਾ ਕੇ ਸਪੋਰਟ ਪੈ ਜੂਗੀ। ਤੇ ਇਹਨਾਂ ਦੇ ਇੱਕ ਕਾਬਲਾ ਵੈਲਡਿੰਗ ਹੋ ਕੇ ਇਹਦੇ ਕਮਾਣੀ ਮੂਹਰੇ ਲੱਗ ਜੂਗੀ। ਉਹ ਤੋਂ ਬਾਅਦ ਦੇਖਦੇ ਆ ਕਿਵੇਂ ਬਣਦਾ ਅੱਗੇ ਵਾਲਾ ਸਾਰਾ। ਕਮਾਣੀ ਮੂਹਰੇ ਆਊਗੀ ਇਹ, ਦੇਖਦੇ ਆ ਜਾਂ ਮੂਹਰੇ ਲਾਈਏ, ਪਿੱਛੇ ਲਾਈਏ ਜਾਂ ਉੱਪਰ ਲਾਈਏ, ਕਿਵੇਂ ਲਾਈਏ। ਮੂਹਰੇ ਲੱਗੂ ਮੇਰੇ ਹਿਸਾਬ ਨਾਲ ਕਮਾਣੀ ਜਿਹੜੀ ਆ, ਥੋੜਾ ਉੱਚਾ ਕਰਕੇ ਮੂਹਰਲੀ ਸਾਈਡ ਲੱਗੂਗੀ ਕਮਾਣੀ। ਕੰਮ ਆਪਣਾ ਕੰਪਲੀਟ ਹੋ ਗਿਆ। ਉਰੇ ਵੀ ਆਪਾਂ ਜਿਹੜੇ ਇਹਦਾ ਕਮਾਣੀ ਕੱਟ ਕੇ ਉਹਦਾ ਹੀ ਆਪਾਂ ਵੈਲਡ ਕਰਤਾ ਸਾਰਾ। ਤੇ ਆਹ ਫਰੰਟ ਵਾਲੀ ਕਮਾਣੀ ਆ ਗਈ, ਛੋਟੀ ਆ। ਇਹ ਚਾਰ ਪੀਸ ਹੋ ਗਏ। ਦੇਖਦੇ ਆ ਜੇ ਘੱਟ ਲੱਗੀ, ਇੱਕ ਅੱਧੀ ਕਮਾਣੀ ਹੋਰ ਪਾ ਦਾਂਗੇ ਇਹ 'ਚ। ਤੇ ਆਹ ਫਰੰਟ ਵਾਲਾ ਇਦਾਂ ਕੀਤਾ, ਉਰੇ ਵੀ ਆਪਾਂ ਕੱਟ ਕੇ ਲਾਤੀਆਂ ਆਹ ਦੋ ਦੋਨਾਂ ਸਾਈਡ। ਤੇ ਬਾਕੀ ਹੁਣ ਕਰਦੇ ਆ ਇਹਦਾ ਦੇਖ ਕੇ ਫਿੱਟ, ਇਹਦੀ ਪਲੇਟ ਆਹੀ ਫਿੱਟ ਕਰਕੇ ਦੇਖਦੇ ਆ ਜੇ ਆਂਦੀ ਆ ਸੈਟਿੰਗ 'ਚ। ਲੋ ਜੀ, ਫਰੰਟ ਤੇ ਕੁਛ ਕਮਾਣੀਆਂ ਦਾ ਇਦਾਂ ਕੀਤਾ। ਬਾਕੀ ਦੇਖਦੇ ਆ ਅੱਗੇ, ਜੇ ਪ੍ਰੈਸ਼ਰ ਜ਼ਿਆਦਾ ਲੱਗਿਆ ਇਹਨਾਂ ਦਾ ਤਾਂ ਘਟਾ ਦਾਂਗੇ, ਜੇ ਘੱਟ ਲੱਗਿਆ ਤਾਂ ਇੱਥੇ ਕਮਾਣੀ ਇੱਕ ਅੱਧੀ ਹੋਰ ਪਾ ਦਾਂਗੇ। ਦੇਖਦੇ ਆ ਅੱਗੇ, ਉੱਪਰ ਸਪੋਰਟ ਨੂੰ ਪਾ ਦਾਂਗੇ ਇੱਕ ਅੱਧੀ ਹੋਰ ਕਮਾਣੀ। ਬਸ ਹੁਣ ਇਹਦੀ ਉੱਪਰਲੀ ਪਲੇਟ ਲਾਉਣੀ ਆ, ਪਲੇਟ ਤੋਂ ਬਾਅਦ ਇਹ ਕੰਪਲੀਟ ਆ ਸਾਰੀ। ਲਓ ਜੀ, ਫਰੰਟ ਹਿੱਸਾ ਹੋ ਗਿਆ ਫਿੱਟ। ਆਹ ਦੇਖੋ, ਇਦਾਂ ਕਮਾਣੀਆਂ ਲਾ ਕੇ, ਬਾਕੀ ਕੱਲ ਨੂੰ ਦਿਨੇ ਦਿਖਾਵਾਂਗੇ। ਤੇ ਇਧਰੋਂ ਵੀ ਹੋ ਹੀ ਗਿਆ ਬਸ ਸਾਰਾ। ਹੁਣ ਬਸ ਆ ਬੈਕ ਰੋਡ ਸਪੋਰਟ ਰਾਡ ਰਹਿ ਗਈਆਂ ਦੋਨੀ ਤੇ ਕੰਪਲੀਟ ਬਾਕੀ ਹੋ ਗਿਆ। ਬੈਕ ਤੇ ਵੀ ਆਹ ਦੇਖੋ, ਕੰਪਲੀਟ ਹੋ ਗਿਆ ਆਪਣਾ ਪੂਰਾ। ਤੇ ਚਾਸੀ ਤਿਆਰ ਆ, ਬਸ ਉਹਨਾਂ 'ਚ ਟਾਇਰ ਕੱਸ ਕੇ, ਇੰਜਨ ਰੱਖ ਕੇ ਆਪਾਂ ਨੇ ਚਲਾ ਕੇ ਦੇਖਣੀ ਆ, ਹੋਰ ਕੁਝ ਨਹੀਂ ਕਰਨਾ ਇਹਦੇ ਤੇ। ਬਾਕੀ ਸਾਰੀ ਰੈਡੀ ਹੋ ਗਈ ਆ ਚਾਸੀ। ਤੇ ਮੈਂ ਤੁਹਾਨੂੰ ਦਿਖਾਉਣਾ, ਦੇਖੋ ਐਨ ਵਧੀਆ ਜੰਪ ਕਰਦੀ ਆ ਦੋਨਾਂ ਪਾਸਿਓਂ।
ਫਰੰਟ ਵੀਲ ਵੀ ਪੂਰਾ ਓਕੇ ਹੋ ਗਿਆ ਦੋਨੇ ਸਾਈਡਾਂ ਤੋਂ, ਤੇ ਬੈਕ ਤੇ ਵੀ ਸਾਰਾ ਓਕੇ ਹੀ ਆ। ਇੱਕ ਸਾਈਡ ਦੀਆਂ ਬਸ ਪੱਤੀਆਂ ਰਹਿ ਗਈਆਂ, ਬਸ ਵਿੱਚ ਪੱਕਾ ਕਰਨਾ ਰਹਿ ਗਿਆ। ਉਰੇ ਆ ਜਾਊਗਾ ਇੰਜਣ, ਉੱਥੇ ਗੇਅਰ, ਨਾ ਸੌਰੀ, ਉਰੇ ਇੰਜਣ, ਉਰੇ ਗੇਅਰ, ਪਿੱਛੇ ਰਾਡ ਪੈ ਕੇ ਚੱਲ ਪੈਣੀ ਆ ਸਾਰੀ। ਟਾਇਰ ਵੀ ਆਰਡਰ ਕੀਤਾ ਆ, ਟਾਇਰ ਵੀ ਆ ਜਾਣੇ ਆ ਇਹਦੇ, ਇੱਕ ਦੋ ਦਿਨਾਂ ਦੇ ਵਿੱਚ ਟਾਇਰ ਆ ਜਾਣੇ ਆ ਇਹਦੇ। ਆਪਾਂ ਫਿਰ ਟਾਇਰ ਵੀ ਪਾ ਦੇਣੇ ਆ, ਟਾਇਰ ਰਿਮ ਜੋ ਵੀ ਆ ਜਾਣੇ ਆ। ਫਰੰਟ ਵਾਲਾ ਹਿੱਸਾ ਥੋੜ੍ਹਾ ਜ਼ਿਆਦਾ ਬੜਾ, ਇਹ ਥੋੜ੍ਹਾ ਜ਼ਿਆਦਾ ਬਾਹਰ ਆਊਗਾ ਬੈਕ ਵਾਲੇ ਟਾਇਰਾਂ ਨਾਲੋਂ। ਦੇਖਣਾ ਪਊਗਾ ਸਪੇਸਰ ਕਿਵੇਂ ਪਾ ਕੇ ਕਰਨਾ ਪਊਗਾ ਇਹਦਾ ਸੈਟਿੰਗ, ਤੇ ਉਹਦੇ ਨਾਲੋਂ ਇਹ ਜ਼ਿਆਦਾ ਬਾਹਰ ਆ ਥੋੜ੍ਹਾ ਜਿਹਾ, ਇੰਚ ਇੰਚ ਦਾ ਫਰਕ ਆ। ਹਜੇ ਆਪਾਂ ਕੁਛ ਪੱਕਾ ਨਹੀਂ ਕਰਿਆ, ਜਦ ਟਾਇਰ ਆਉਣਗੇ ਉਹਨਾਂ ਦੀ ਸੇਲ ਕੱਢ ਕੇ ਆਪਾਂ ਫੇਰ ਆ ਫਰੰਟ ਤੋਂ ਸਾਰਾ ਕੁਛ ਪੱਕਾ ਕਰਾਂਗੇ। ਬਾਕੀ ਹਿੱਸਾ ਫਰੰਟ ਤੋਂ ਵੀ ਬਣ ਗਿਆ, ਬਸ ਜਾਲੀ ਫਿੱਟ ਕਰ ਦੇਣੀ ਆ ਤੇ ਫਿਰ ਆ ਜਾਣਾ ਰੇਡੀਏਟਰ, ਇੰਜਣ, ਗੇਅਰ ਤੋਂ ਬਾਅਦ ਸਾਰਾ ਕੰਮ ਓਕੇ, ਫਿਰ ਸਾਰਾ ਹੀ ਕੰਮ ਓਕੇ ਕਰਦੇ ਆ। ਬਸ ਹੁਣ ਤਾਂ ਜਲਦੀ ਜਲਦੀ ਤੋਂ ਜਲਦੀ ਕਰਨੀ ਹੈ ਤਿਆਰ ਇਹ। ਲਓ ਜੀ, ਚਾਸੀ ਕੁਛ ਇੱਦਾਂ ਦੀ ਬਣੀ ਆ ਆਪਣੀ। ਫਰੰਟ ਦੇਖੋ, ਇੱਥੇ ਆਪਾਂ ਇੱਦਾਂ ਕਮਾਨੀਆਂ ਲਾਤੀਆਂ ਤੇ ਸਾਈਡ ਤੇ ਇੱਕ ਇੱਕ ਆਪਾਂ ਸ਼ੋਕਰ ਦੇ ਦਾਂਗੇ ਇਹਦੇ ਹਿੱਸੇ ਨਾਲ, ਇੱਕ ਇੱਕ ਸ਼ੋਕਰ ਦੇ ਦਾਂਗੇ, ਸਾਈਡ ਤੇ ਦੇ ਦਾਂਗੇ। ਸਾਈਡ ਤੇ ਨਹੀਂ ਦਿੱਤਾ ਜਾਣਾ ਤਾਂ ਇੱਕ ਫਰੰਟ ਤੋਂ ਦੇ ਦਾਂਗੇ, ਸਾਈਡ ਤੇ ਹੀ ਦੇਵਾਂਗੇ ਵੈਸੇ ਤਾਂ ਅੰਦਰੋਂ, ਤੇ ਇੱਕ ਇੱਕ ਸ਼ੋਕਰ ਬੈਕ ਤੋਂ ਦਿੱਤਾ ਜਾਊਗਾ। ਜਿਵੇਂ ਕਿ ਆਹ ਵੇਖੋ ਲੱਗਿਆ ਹੋਇਆ। ਚਾਸੀ ਤਿਆਰ ਆ ਬਸ ਪੂਰੀ, ਹੁਣ ਇਹਨੂੰ ਇੱਕ ਸਪੋਰਟ ਲਾਉਣੀਆਂ ਨੇ। ਆਹ ਦੇਖੋ, ਇੱਦਾਂ ਆਪਾਂ ਉਰੋਂ ਸਪੋਰਟਾਂ ਲਾਉਣੀਆਂ ਨੇ ਦੋ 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 ਐਂਡ ਲਾ ਕੇ, ਇੱਕ ਆ ਨੀਚੇ ਵਾਲੀ ਚੀਕੇ ਤੋਂ ਇੱਥੋਂ ਪਿੱਛੇ ਜਿਹੜੀ ਉਰੋਂ ਇੱਕ ਪੱਤੀ ਲਾ ਕੇ ਐ ਸਪੋਰਟ ਦਿੱਤੀ ਜਾਊਗੀ। ਦੋਨਾਂ ਪਾਸੇ ਸਪੋਰਟਾਂ ਦੇ ਦੇਣੀਆਂ ਨੇ ਬਸ ਇੱਕ ਇੱਕ। ਉਹਦੇ ਤੋਂ ਬਾਅਦ ਸਾਰੀ ਕੰਮ ਓਕੇ ਆ। ਦੋਨਾਂ ਸਾਈਡ ਦੇਣੀਆਂ ਨੇ ਸਪੋਰਟਾਂ। ਚਾਸੀ ਫੁੱਲ ਤਿਆਰ ਆ। ਫਿਰ ਉਹ ਤੋਂ ਬਾਅਦ ਬਸ ਆਪਾਂ ਗੇਅਰ ਇੰਜਣ ਰੱਖਣਾ ਉਰੇ। ਦੇਖਦੇ ਹਾਂ, ਉਰੇ ਪਹਿਲਾਂ ਜਾਲੀ ਲਾਵਾਂਗੇ ਤੇ ਉਹ ਤੋਂ ਬਾਅਦ ਆਊਗਾ ਰੇਡੀਏਟਰ, ਉਹ ਤੋਂ ਬਾਅਦ ਇੰਜਣ, ਉਹ ਤੋਂ ਬਾਅਦ ਫਿਰ ਗੇਅਰ। ਹੋ ਸਕਦਾ ਆਪਾਂ ਇਹਦੇ ਵਿੱਚ ਮਹਿੰਦਰਾ ਬਲੈਰੋ ਵਾਲਾ ਗੇਅਰ ਲਾਈਏ ਇੱਕ ਹੋਰ, ਜਿਵੇਂ ਆਪਾਂ ਆਪਣੇ ਟਰੈਕਟਰ ਦੇ ਵਿੱਚ ਲਾਇਆ ਹੋਇਆ ਪਿੱਛੇ, ਕਿਉਂਕਿ ਇਹ ਜੀਪ ਵਾਲਾ, ਇਹ 'ਚ ਤਾਂ ਸਾਰੇ ਗੇਅਰ ਲੋ ਹੁੰਦੇ ਨੇ, ਹਾਈ ਹੁੰਦੇ ਨਹੀਂ ਇਹਦੇ ਵਿੱਚ। ਇਹਦਾ ਵੀ ਪੈਰਦਾਨ ਦਾ ਬਸ ਟਰੈਕਟਰ ਦਾ ਕੰਮ ਚਲਾਉਣੇ ਆ, ਪੈਰਦਾਨ ਹੀ ਰਹਿੰਦਾ, ਉਹ ਤੋਂ ਬਾਅਦ ਤਾਂ ਕੰਪਲੀਟ ਆ ਸਾਰਾ ਇਹ ਟਰੈਕਟਰ ਆਪਣਾ। ਟਾਇਰਾਂ ਦਾ ਤਾਂ ਹੁਣ ਕੰਮ ਓਕੇ ਹੋ ਗਿਆ।
ਤੇ ਥੋੜ੍ਹਾ ਜਿਹਾ ਤੇਲ ਜ਼ਿਆਦਾ ਖਾਂਦਾ, ਉਹ ਦਿਖਾਉਣਾ। ਤੇ ਜਦੋਂ ਇਹ ਆਪਾਂ ਇਹਦਾ ਪੈਰਦਾਨਾਂ ਦਾ ਕੰਮ ਸਟਾਰਟ ਕਰਾਂਗੇ, ਉਹ ਤੋਂ ਬਾਅਦ ਆ ਰੇਸ ਵੀ ਲੱਗ ਜੂ। ਆ ਰੇਸ ਲੱਗ ਜੂ, ਕੰਮ ਵਧੀਆ ਹੋ ਜੂਗਾ ਫਿਰ। ਫਿਰ ਆਏਂ ਆ ਕਿ ਇਹ ਰੇਸ ਲੱਗੀ ਹੋਊਗੀ। ਤਾਰ ਵਾਲਾ ਜਿਹੜਾ ਸਿਸਟਮ ਇਹਦਾ, ਆਹ ਵਾਲਾ ਤਾਂ ਕਾਮਯਾਬ ਨਹੀਂ ਹੈਗਾ। ਜਦ ਇਹ ਆਪਣਾ ਝੂਟਾ ਵੱਜਦਾ ਰੇਸ ਛੱਡੀ ਜਾਂਦੀ ਆ, ਝੂਟਾ ਵੱਜਦਾ ਰੇਸ ਛੱਡੀ ਜਾਂਦੀ ਆ, ਫਿਰ ਸਹੀ ਨਹੀਂ ਚੱਲਦਾ। ਇਹਦੇ ਤੇ ਆਏਂ ਆ ਖਿਚਾਅ ਪਾਈ ਰੱਖਿਆ ਕਰੂਗਾ ਇਹ। ਇਹ ਵਧੀਆ। ਨਾਲ ਇਹਦੇ ਵਿੱਚ ਸਪਰਿੰਗ ਵੀ ਆ, ਇਹ ਰੇਸ ਦੇ ਵਿੱਚ ਸਪਰਿੰਗ ਆ, ਇਹਨੂੰ ਵਾਪਸ ਮੋੜਿਆ ਕਰੂ ਰੇਸ ਨੂੰ। ਦੇਖਦੇ ਹਾਂ ਕੀ ਬਣਦਾ, ਕਰਦੇ ਆ ਇਹਦਾ ਵੀ। ਸਟੀਅਰਿੰਗ ਵੀ ਇਹਦਾ ਲੈ ਕੇ ਆਉਣਾ। ਸੋ ਇਹਨਾਂ ਨੂੰ ਵਧੀਆ ਤਰੀਕੇ ਨਾਲ ਇੱਕ ਵਾਰ ਤਿਆਰ ਕਰ ਦੇਣਾ ਸਾਰਾ। ਉਹੀ ਦੇਖੋ, ਇੱਦਾਂ ਦੀਆਂ ਸਪੋਰਟ ਰਾਡਾਂ ਨੇ ਦੋਏ ਗੱਡੀ ਦੀਆਂ, ਆਪਾਂ ਐਂਡ ਲੱਗੇ ਲਗਾਈ ਖੋਲ੍ਹ ਲਿਆਂਦੀਆਂ। ਹੁਣ ਇੱਕ ਪੱਤੀ ਜਿਹੜੀ ਆ ਉਰੇ ਲੱਗ ਜੂਗੀ ਨੀਚੇ ਨੂੰ, ਦੋ ਗਲੀਆਂ ਪਾ ਕੇ ਉਹਦੇ ਵਿੱਚ ਇੱਧਰ ਅਟੈਚ ਹੋ ਜੂ। ਤੇ ਦੇਖਦੇ ਆ ਮੋੜ ਕੇ ਲੱਗਣਾ, ਜਿਵੇਂ ਲੱਗਣਾ, ਬਾਹਰ ਨੂੰ ਨਟ ਕੱਢ ਦਾਂਗੇ। ਵੈਸੇ ਤਾਂ ਇਹ ਕੰਪਲੀਟ ਆ। ਹੁਣ ਇੱਧਰ ਦੋ ਹੀ ਰੋਡਾਂ ਉੱਧਰ ਲੱਗ ਜਾਣਗੀਆਂ, ਚਾਰ ਹੋ ਜਾਣਗੀਆਂ। ਤੇ ਉਸ ਤੋਂ ਬਾਅਦ ਇਹ ਦੋਨੇ ਚੀਜ਼ਾਂ ਦੇਖਾਂਗੇ। ਕੱਲ੍ਹ ਨੂੰ ਟਾਇਰ ਲੈ ਕੇ ਆਵਾਂਗੇ। ਹੁਣ ਇਹਦੇ ਟਾਇਰ ਵੀ ਲਿਆਉਣੇ ਆ ਹਜੇ ਆਪਾਂ। ਵੈਸੇ ਤਾਂ ਕੰਪਲੀਟ ਆ ਸਾਰੀ ਚਾਸੀ, ਟਾਇਰ ਲਿਆ ਕੇ ਬਸ ਇੰਜਨ ਰੱਖਣਾ, ਰੱਖ ਕੇ ਚੱਲ ਪੈਣਾ ਸਾਰਾ ਕੁਛ। ਦੇਖੋ ਤਾਂ ਕਿਵੇਂ ਲੱਗਦੀ ਆ ਚਾਸੀ ਪੂਰੀ। ਫਰੰਟ ਵਾਲੇ ਟਾਇਰ ਥੋੜ੍ਹੇ ਜਿਹੇ ਬਾਹਰ ਹੋਣਗੇ ਚਾਸੀ ਤੋਂ, ਉਹ ਵਾਲੇ ਤਾਂ ਅੰਦਰ ਹੀ ਰਹਿਣਗੇ ਪਿੱਛੇ ਵਾਲੇ। ਤੇ ਬਸ ਇਹਦਾ 32 ਕੁ ਇੰਚ ਦਾ ਵਧੀਆ ਗੇਅਰ ਆ ਜਾਊਗਾ ਗੱਭੇ ਜਿਹੇ ਨੂੰ, ਗੱਭੇ ਜਿਹੇ ਗੇਅਰ ਆ ਜਾਊਗਾ ਐਨ ਵਧੀਆ ਤਰੀਕੇ ਨਾਲ। ਸੀਟਾਂ ਆਪਾਂ ਲਾਵਾਂਗੇ ਪਿੱਛੇ ਜਿਹੇ ਨੂੰ, ਬਸ ਆਪਾਂ ਬੈੱਡ ਰੱਖਣਾ ਪਿਛਲੀ ਸਾਈਡ ਤੇ, ਤਾਂ ਬੈੱਡ ਰੱਖਣਾ ਜਿਹੜਾ। ਤੇ ਉਰੇ ਦੋ ਸੀਟਾਂ ਲਾਉਣੀਆਂ ਆਪਾਂ ਨੇ ਸੈਂਟਰ ਦੇ ਵਿੱਚ ਬਸ। ਤੇ ਬਾਕੀ ਬ੍ਰੇਕਾਂ ਬਰੂਕਾਂ ਦਾ ਸਿਸਟਮ ਆ ਜਿਹੜਾ ਓਰੀਜਨਲ ਹੀ ਆਪਾਂ ਜਿਵੇਂ ਗੱਡੀਆਂ ਦੇ ਵਿੱਚ ਸਟੈਂਡ ਬਣ ਕੇ ਕਲੱਚ ਦਾ, ਗੇਅਰ ਦਾ ਆਣਾ, ਸਾਈਡ ਤੇ ਆਪਾਂ ਰੇਸ ਲਾ ਦਾਂਗੇ ਇੱਕ। ਬਸ ਹੁਣ ਇਹਦਾ ਬ੍ਰੇਕਾਂ ਦਾ ਫਿੱਟ ਕਰਾਂਗੇ ਆਪਾਂ, ਜਾਂ ਪਹਿਲਾਂ ਇੰਜਨ ਰੱਖ ਲਈਏ, ਉਹ ਤੋਂ ਬਾਅਦ ਬ੍ਰੇਕਾਂ ਦਾ ਕਰਾਂਗੇ। ਬਾਕੀ ਤਾਂ ਇਹ ਫਰੰਟ ਹਿੱਸਾ ਤਾਂ ਕੰਪਲੀਟ ਆ, ਤੁਸੀਂ ਦੇਖ ਸਕਦੇ ਹੋ। ਬਸ ਹੁਣ ਆਪਾਂ ਇਹਦਾ ਹੋਰ ਸਮਾਨ ਲੈ ਕੇ ਆਉਣੇ ਆ, ਦੋ ਸਪੋਰਟ ਰਾਡਾਂ ਉੱਧਰ ਲੈ ਕੇ ਆਉਣਾ ਤੇ ਪਲੇਟ ਕਟਾ ਕੇ ਲੈ ਕੇ ਆਉਣੇ ਆ, ਫਿਰ ਆਪਾਂ ਕਰਦੇ।